ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇੱਕ ਜਿਹੜਾ ਨਿਰਾਲਾ ਕੰਮ ਕਹਿ ਦਈਏ ਜਾਂ ਇੱਕ ਉੱਤਮ ਕੰਮ ਕਹਿ ਦਈਏ, ਉਹਦੇ ਬਾਰੇ ਜਾਣਕਾਰੀ ਦੇਣ ਲੱਗੇ ਆਂਗੇ। ਸੰਤ ਬਾਬਾ ਮਲਕੀਤ ਸਿੰਘ ਜੀ ਦੇ ਗੁਰਦੁਆਰੇ ਵੱਲੋਂ ਅੱਜ ਜਾਣੀ ਕਿ ਆਹ ਜਿਹੜਾ ਸਕੂਲ ਆ ਜਿਹਦੀ ਮੈਂ ਵੀਡੀਓ ਬਣਾ ਰਿਹਾ ਗਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਦੌੜ ਕੁੜੀਆਂ, ਜਿਹੜਾ ਕੁੜੀਆਂ ਵਾਲੇ ਵੱਡੇ ਸਕੂਲ ਕੋਲੇ ਹੈਗਾ। ਇਹਦੇ 'ਚ ਉਹਨਾਂ ਨੇ ਦੋ ਕਮਰੇ ਪੂਰੇ ਵਧੀਆ ਤਿਆਰ ਕਰਕੇ, ਫਰਸ਼ ਫੁਰਸ਼ ਲਾ ਕੇ, ਫਰਨੀਚਰ ਦਾ ਸਾਰਾ ਕੰਮ ਫਿਕਸ ਕਰਾ ਕੇ, ਉਸ ਤੋਂ ਬਾਅਦ ਉਹ ਸਕੂਲ ਕਾਫੀ ਨੀਵਾਂ ਸੀਗਾ, ਠੀਕ ਹੈ, ਉਹਨੂੰ ਮਤਲਬ ਉੱਚਾ ਕੀਤਾ ਤੇ ਪਰਤ ਪੁਰਤ ਪਾ ਕੇ ਸਾਰਾ, ਹਨਾ, ਪੂਰਾ ਮੋਡੀਫਾਈ ਕਰਤਾ। ਜਾਣੀ ਕਿ ਜਿੱਦਾਂ ਆਪਾਂ ਸਾਰੇ ਕਹਿੰਦੇ ਹੀ ਆਂਗੇ ਵੀ ਯਾਰ ਧਾਰਮਿਕ ਸਥਾਨਾਂ ਤੇ ਤਾਂ ਪੈਸਾ ਲੱਗੀ ਜਾਂਦਾ, ਤਾਂ ਵੀ ਆਪਣੇ ਪੰਜਾਬ ਦੇ ਜਵਾਕਾਂ ਨੂੰ ਸਕੂਲਿੰਗ ਨਹੀਂ ਜਿਹੜੀ ਸਹੀ ਦਿੱਤੀ ਜਾਂਦੀ, ਜਾਂ ਸਕੂਲਿੰਗ 'ਚ ਮਤਲਬ ਵੀ ਉੱਥੇ ਧਾਰਮਿਕ ਫੰਡ ਨੇ ਜਿਹੜੇ ਜਾਂ ਲੋਕਾਂ ਦਾ ਜਿਹੜਾ ਪੈਸਾ ਹੈਗਾ ਉੱਥੇ ਨਹੀਂ ਕੰਮ ਆਉਂਦਾ। ਤਾਂ ਇੱਕ ਇਹਨਾਂ ਦਾ ਨੇਕ ਉਪਰਾਲਾ ਹੈਗਾ, ਤਾਂ ਉਹ ਸਾਰੇ ਲੋਕ ਸ਼ਲਾਘਾ ਦੇ ਯੋਗ ਨੇ ਜਿਹੜੇ, ਹਨਾ, ਵੀ ਇੱਥੇ ਪਿਛਲੇ 3-4 ਦਿਨਾਂ ਤੋਂ ਲਗਾਤਾਰ ਉੱਥੇ ਟਰੈਕਟਰ ਲੈ ਕੇ ਜਾਂ ਆਪ ਮਤਲਬ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੇ ਉੱਥੇ ਜਿਹੜਾ ਯੋਗਦਾਨ ਦਿੱਤਾ। ਤਾਂ ਤੁਸੀਂ ਐਂ ਦੇਖ ਲਓ ਵੀ ਇਹ ਪੂਰਾ ਪ੍ਰਾਈਵੇਟ ਸਕੂਲਾਂ ਵਰਗਾ ਸਕੂਲ ਇਹਨਾਂ ਨੇ ਤਿਆਰ ਕਰਤਾ। ਫਿਰ ਉਹ ਤੋਂ ਬਾਅਦ ਇਹਨਾਂ ਨੇ ਉੱਥੇ ਅਖੰਡ ਪਾਠ ਸਾਹਿਬ ਕਰਵਾਇਆ ਤੇ ਪੂਰਾ ਵਧੀਆ ਲੰਗਰ ਦਾ ਪ੍ਰਬੰਧ ਕੀਤਾ ਤੇ ਕਥਾ ਕੀਰਤਨ ਸਾਰਾ ਕੁਝ ਇਹਨਾਂ ਨੇ ਮਤਲਬ ਪੂਰੀ ਸ਼ਰਧਾ ਨਾਲ, ਸਕੂਲ ਵਾਲਿਆਂ ਨੇ ਵੀ ਤੇ ਗੁਰੂ ਘਰ ਵਾਲਿਆਂ ਨੇ ਵੀ, ਠੀਕ ਹੈ, ਉਹਨਾਂ ਨੇ ਪੂਰੀ ਧੰਨ ਧੰਨ ਕਰਾਤੀ। ਤੇ ਸਾਰੇ ਸੱਜਣ ਪਿਆਰੇ ਪੂਰੇ ਵਧੀਆ ਸੀ, ਮਤਲਬ ਮੈਨੂੰ ਵਧੀਆ ਲੱਗਿਆ ਇਹਨਾਂ ਦਾ ਸਾਰਾ ਮਾਹੌਲ ਚਾਲ। ਤੇ ਇਦਾਂ ਦੇ ਨੇਕ ਕਾਰਜਾਂ ਨੂੰ ਜੇ ਆਪਾਂ ਐਪਰੀਸ਼ੀਏਟ ਕਰੀਏ ਤਾਂ ਮੈਨੂੰ ਲੱਗਦਾ ਵੀ ਹੌਲੀ ਹੌਲੀ ਦੂਜੇ ਗੁਰੂ ਘਰਾਂ ਵਾਲੇ ਵੀ ਤਾਂ ਉਹ ਸਾਰੇ ਜਾਣੀ ਕਿ ਇਹਨਾਂ ਕੰਮਾਂ 'ਚ ਆਉਣ ਦੀ ਕੋਸ਼ਿਸ਼ ਕਰਨਗੇ। ਸਭ ਨੂੰ ਵਧੀਆ ਲੱਗੂਗਾ ਮੇਰੇ ਹਿਸਾਬ ਨਾਲ ਇਹ ਉਪਰਾਲਾ। ਜੇ ਤੁਹਾਨੂੰ ਇਹ ਪੋਸਟ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਿਉਂਕਿ ਚੰਗੇ ਕਾਰਜਾਂ ਦੀਆਂ ਪੋਸਟਾਂ ਜਾਂ ਵੀਡੀਓ ਜਿਹੜੀਆਂ ਉਹ ਬਣਦੀਆਂ ਵੀ ਘੱਟ ਨੇ, ਉਹ ਸ਼ੇਅਰ ਵੀ ਘੱਟ ਹੁੰਦੀਆਂ ਨੇ। ਤਾਂ ਕਰਕੇ ਫਿਰ ਅਗਲਾ ਕਹਿੰਦਾ ਛੱਡ ਯਾਰ, ਇਹ ਤੇ ਆਪਣਾ ਕੁਝ ਬਣਨਾ ਤਾਂ ਹੈ ਨਹੀਂਗਾ। ਤਾਂ ਬਾਕੀ ਤੁਸੀਂ ਇਹ ਸਾਰੀ ਲਗਭਗ ਮੈਂ ਆਪਦੇ ਆਣੇ ਜਿੰਨਾ ਕੁ ਮੈਨੂੰ ਲੱਗਿਆ ਵੀ ਐ ਇਸ ਹਿਸਾਬ ਨਾਲ ਇਹਨੂੰ ਮੈਂ ਕਵਰ ਕਰਾਂ, ਉਹ ਮੈਂ ਸਾਰੀ ਵੀਡੀਓ ਬਣਾਈ ਆ। ਤੇ ਬਹੁਤ ਸਾਰੇ ਲੋਕ ਇੱਥੇ ਮਤਲਬ ਇਹਨਾਂ ਨੂੰ ਐਪਰੀਸ਼ੀਏਟ ਕਰਨ ਜਾਂ ਉਹ ਅਖੰਡ ਪਾਠ ਸਾਹਿਬ ਦੇ ਮੱਦੇਨਜ਼ਰ, ਹਨਾ, ਉਸ ਟਾਈਮ ਆਏ ਤੇ ਪਾਠ ਭੋਗ ਤਾਂ ਕਾਫੀ ਲੇਟ ਪਿਆ ਸੀਗਾ, ਪਰ ਉਦੋਂ ਤੱਕ ਵੀ ਬਹੁਤ ਸਾਰੀ ਸੰਗਤ ਬੈਠੀ ਰਹੀ ਤੇ ਦਾਸ ਵੀ ਲੰਗਰ ਛਕ ਕੇ ਆਇਆ। ਸੋ ਤੁਸੀਂ ਸਾਰੀ ਵੀਡੀਓ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕਿਸੇ ਨੇ ਲੰਗਰ ਛਕਣਾ, ਕੁੜੀਆਂ ਵਾਲੇ ਸਕੂਲ ਦੇ ਸਾਹਮਣੇ ਲੰਗਰ ਬਿਲਕੁਲ ਤਿਆਰ ਆ, ਆ ਜਾਓ ਟਾਈਮ ਨਾਲ।